ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਤੇ ਭ੍ਰਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ। Moga ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ Amandeep kaur ਅਰੋੜਾ, ਜਿਨ੍ਹਾਂ ਨੂੰ ਹੁਣ ਲੋਕਪਾਲ ਨੇ ਨੋਟਿਸ ਭੇਜਿਆ ਤਾਂ ਜੋ ਆਪਣਾ ਪੱਖ ਪੇਸ਼ ਕਰ ਸਕਣ। ਸੋਲਾਂ ਫਰਵਰੀ ਲਈ Amandeep kaur ਨੂੰ ਪੇਸ਼ ਹੋਣ ਲਈ ਕਿਹਾ ਗਿਆ, ਤਲਬ ਕੀਤਾ ਗਿਆ। ਦਰਅਸਲ Amandeep kaur ਅਰੋੜਾ ਦੇ ਨਿੱਜੀ ਸਕੱਤਰ ਨੇ ਇਲਜ਼ਾਮ ਲਗਾਏ, ਲੋਕਪਾਲ ਨੂੰ ਸ਼ਿਕਾਇਤ ਦਿੱਤੀ ਕਿ ਵਿਧਾਇਕ ਨੇ ਉਹਨਾਂ ਨੂੰ ਧਮਕਾਇਆ, ਨਾਲ ਹੀ ਭ੍ਰਸ਼ਟਾਚਾਰ ਦੇ ਵੀ ਇਲਜ਼ਾਮ ਨੇ, ਜਿਸ ਤੋਂ ਬਾਅਦ ਹੁਣ ਲੋਕਪਾਲ ਨੇ Amandeep kaur ਅਰੋੜਾ ਨੂੰ ਤਲਬ ਕਰ ਲਿਆ। ਸੋਨੂ ਸੂਦ ਦੀ ਭੈਣ ਮਾਲਵਿਕਾ ਸੂਦ ਨੂੰ ਹਰਾ ਕੇ ਐਮਐਲਏ ਬਣੇ ਸਨ Amandeep kaur ਅਰੋੜਾ, ਪਹਿਲੀ ਦਫਾ ਦੇ ਵਿਧਾਇਕ ਨੇ। ਆਮ ਆਦਮੀ ਪਾਰਟੀ ਦੇ ਇਸ ਵਿਧਾਇਕ ਤੇ ਹੁਣ ਇਲਜ਼ਾਮ ਲੱਗ ਗਏ ਨੇ ਭ੍ਰਸ਼ਟਾਚਾਰ ਦੇ। ਲੋਕਪਾਲ ਨੇ ਨੋਟਿਸ ਜਾਰੀ ਕੀਤਾ ਹੈ ਕਿ ਸੋਲਾਂ ਫਰਵਰੀ ਨੂੰ ਪੇਸ਼ ਹੋਵੋ, ਜਾਂ ਤਾਂ ਖੁਦ ਜਾਂ ਫਿਰ ਵਕੀਲ ਦੇ ਜ਼ਰੀਏ ਆਪਣਾ ਪੱਖ ਪੇਸ਼ ਕਰੋ। ਨਾ ਸਿਰਫ ਵਿਧਾਇਕ ਬਲਕਿ ਵਿਧਾਇਕ ਸਮੇਤ ਪੰਜ ਲੋਕਾਂ ਤੇ ਨੌਜਵਾਨ ਨੇ ਭ੍ਰਸ਼ਟਾਚਾਰ ਦਾ ਇਲਜ਼ਾਮ ਲਗਾ ਕੇ ਲੋਕਪਾਲ ਨੂੰ ਸ਼ਿਕਾਇਤ ਦਿੱਤੀ ਹੈ। ਇਹ ਨੌਜਵਾਨ ਵਿਧਾਇਕ ਦਾ ਨਿੱਜੀ ਸਕੱਤਰ ਰਹਿ ਚੁੱਕਿਆ ਹੈ, Moga ਦਾ ਹੀ ਰਹਿਣ ਵਾਲਾ ਹੈ, ਪ੍ਰਾਪਰਟੀ ਡੀਲਿੰਗ ਦਾ ਇਹ ਕੰਮ ਕਰਦਾ ਸੀ ਤੇ ਇਲਜ਼ਾਮ ਲਗਾਏ ਗਏ ਨੇ ਕਿ ਵਿਧਾਇਕ ਨੇ ਤਹਿਸੀਲ ਪਰਿਸਰ 'ਚ ਉਸ ਦਾ ਰਜਿਸਟਰੀ ਦਾ ਕੰਮ ਰੁਕਵਾ ਦਿੱਤਾ ਸੀ, ਜਿਸ ਤੋਂ ਬਾਅਦ ਉਸ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ। ਇਹ ਵੀ ਕਿਹਾ ਗਿਆ ਕਿ ਕਾਲ ਕਰਕੇ ਉਸ ਨੂੰ ਧਮਕਾਇਆ ਵੀ ਗਿਆ, ਜਿਸ ਤੋਂ ਬਾਅਦ ਉਸਨੇ ਸ਼ਿਕਾਇਤ ਪਹੁੰਚਾਈ। ਪ੍ਰਾਪਰਟੀ ਹੜੱਪਣ ਦਾ ਵੀ ਇਲਜ਼ਾਮ ਲੱਗਿਆ। ਇਸ ਮਾਮਲੇ ਦੇ ਵਿੱਚ ਹੁਣ ਸੋਲਾਂ ਫਰਵਰੀ ਨੂੰ ਵਿਧਾਇਕ ਨੂੰ ਆਪਣਾ ਪੱਖ ਪੇਸ਼ ਕਰਨ ਦੇ ਲਈ ਕਿਹਾ ਗਿਆ। ਇਹ ਆਮ ਆਦਮੀ ਪਾਰਟੀ ਦੇ ਪਹਿਲੇ ਵਿਧਾਇਕ ਨਹੀਂ ਨੇ ਜਿਨ੍ਹਾਂ ਤੇ ਭ੍ਰਸ਼ਟਾਚਾਰ ਦੇ ਇਲਜ਼ਾਮ ਲੱਗੇ ਹੋਣ। ਮਾਨ ਸਰਕਾਰ ਭ੍ਰਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਦੀ ਗੱਲ ਕਰਦੀ ਹੈ ਤੇ ਇਸ ਤੋਂ ਪਹਿਲਾਂ ਕਈ ਵਿਧਾਇਕ ਨੇ ਉਹਨਾਂ ਦੇ ਜੋ ਭ੍ਰਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਘਿਰ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਸਰਾਰੀ ਸਨ, ਉਹ ਮੰਤਰੀ ਵੀ ਸਨ ਤੇ ਉਹ ਵਿਵਾਦਾਂ 'ਚ ਆ ਗਏ। ਉਸ ਤੋਂ ਪਹਿਲਾਂ ਵਿਜੇ ਸਿੰਗਲਾ ਸਨ ਜੋ ਮੰਤਰੀ ਸਨ, ਪਰ ਉਹਨਾਂ ਨੂੰ ਮੰਤਰੀ ਅਹੁਦੇ ਤੋਂ ਹਟਾਇਆ ਗਿਆ ਕਿਉਂਕਿ ਉਹਨਾਂ ਤੇ ਭ੍ਰਸ਼ਟਾਚਾਰ ਦੇ ਇਲਜ਼ਾਮ ਲੱਗੇ।